ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਮੈਂ ਆਈ ਸੀਗੀ ਆਪਣੀ ਦੁਕਾਨ ਤੇ, ਤੇ ਦੁਕਾਨ ਹੈ ਜੀ ਆਪਣੀ ਅਤਰ ਦੀ, ਜਿੱਦਾਂ ਕਿ ਤੁਸੀਂ ਦੇਖ ਪਾ ਰਹੇ ਹੋਵੋਗੇ ਨਾਲ ਨਾਲ ਸ਼ੀਸ਼ੀਆਂ ਨੇਗੀਆਂ ਅਤਰ ਦੀਆਂ ਸਾਰੀ ਦੀਆਂ। ਸੋ ਜਦੋਂ ਮਾਹੌਲ ਖੁਸ਼ਨੁਮਾ ਹੁੰਦਾ ਨਾ, ਤਾਂ ਦਿਲ ਚੋਂ ਕੁਛ ਨਾ ਕੁਛ ਸਤਰਾਂ ਜ਼ਰੂਰ ਨਿਕਲਦੀਆਂ ਨੇ, ਤੇ ਮੈਂ ਵੀ ਇੱਕ ਗੀਤ ਲਿਖਿਆ, ਉਮੀਦ ਕਰਦੀ ਹਾਂ ਕਿ ਤੁਹਾਨੂੰ ਸਭ ਨੂੰ ਪਸੰਦ ਆਏਗਾ। ਸੋ ਗੀਤ ਮੈਂ ਇਸ ਲਈ ਲਿਖਿਆ ਕਿ ਇਨਸਾਨ ਨਾ ਭੱਜਦਾ ਫਿਰਦਾ ਰਹਿੰਦਾ ਹਰ ਟਾਈਮ। ਦੇਖੋ, ਤੁਹਾਨੂੰ ਬਾਹਰੋਂ ਗੱਡੀਆਂ ਦੀਆਂ ਆਵਾਜ਼ਾਂ ਵੀ ਸੁਣ ਰਹੀਆਂ ਹੋਣਗੀਆਂ। ਸੋ ਇਨਸਾਨ ਹਰ ਟਾਈਮ ਭੱਜਦਾ ਫਿਰਦਾ ਰਹਿੰਦਾ ਹੈ ਕਿ ਮੇਰੇ ਕੋਲੇ ਆਹ ਵੀ ਹੋਵੇ, ਉਹ ਵੀ ਹੋਵੇ, ਹੈ ਨਾ। ਸੋ ਪਰ ਕੁਝ ਕੁ ਚੀਜ਼ਾਂ ਦੁਨੀਆ 'ਤੇ ਇਹੋ ਜਿਹੀਆਂ ਵੀ ਨੇਗੀਆਂ ਜਿਹੜੀਆਂ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੀਆਂ ਨੇ। ਆਓ ਜੀ, ਅੱਜ ਉਹਨਾਂ ਦੀ ਗੱਲ ਕਰਦੇ ਹਾਂ। ਸੋ ਗੀਤ ਸ਼ੁਰੂ ਕਰਦੇ ਹਾਂ ਜੀ, ਤੇ ਤੁਸੀਂ ਕਮੈਂਟਸ ਦੇ ਵਿੱਚ ਮੈਨੂੰ ਦੱਸਣਾ ਕਿ ਤੁਹਾਨੂੰ ਇਹ ਗੀਤ ਕਿੱਦਾਂ ਦਾ ਲੱਗਿਆ, ਜਾਂ ਤੁਸੀਂ ਮੈਨੂੰ ਕੋਈ ਆਪਣੇ ਵੱਲੋਂ ਵੀ ਟੌਪਿਕ ਭੇਜ ਸਕਦੇ ਹੋ ਕਿ ਮੈਮ, ਆਪਾਂ ਇਸ ਟੌਪਿਕ 'ਤੇ ਜਾਂ ਇਸ ਵਿਸ਼ੇ 'ਤੇ ਆਪਾਂ ਗੀਤ ਲਿਖਣਾ ਹੈ। ਸੋ ਮੈਂ ਜ਼ਰੂਰ ਕੋਸ਼ਿਸ਼ ਕਰੂੰਗੀ ਜੀ। ਸੋ ਗੀਤ ਹੈ ਜੀ, ਗੀਤ ਦਾ ਵਿਸ਼ਾ ਹੈ ਦਾਣੇ ਦਾਣੇ ਤੇ ਮੋਹਰ। ਨਾ ਖੇਤਾਂ ਨੂੰ ਵਾਹੁਣ ਚਿੜੀਆਂ, ਨਾ ਉਹ ਭਰਦੀਆਂ ਗੱਲੇ। ਨਾ ਖੇਤਾਂ ਨੂੰ ਵਾਹੁਣ ਚਿੜੀਆਂ, ਨਾ ਉਹ ਭਰਦੀਆਂ ਗੱਲੇ। ਨਾ ਕੱਲ੍ਹ ਦੀ ਕੋਈ ਕਰਨ ਤਿਆਰੀ, ਫਿਰ ਵੀ ਜੀਵਨ ਚੱਲੇ। ਦਾਣੇ ਦਾਣੇ ਤੇ ਮੋਹਰ ਲਾ ਕੇ ਸਭ ਨੂੰ ਮਾਲਕ ਘੱਲੇ, ਫਿਰ ਵੀ ਬੰਦਾ ਲਾਲਚ ਦੇ ਵਿੱਚ ਰੋਜ਼ ਹੀ ਅੱਡਦਾ ਪੱਲੇ। ਪੱਥਰ ਵਿੱਚ ਵੀ ਰੋਟੀ ਦਿੰਦਾ, ਜਿਸ ਨੂੰ ਫਿਕਰ ਹੈ ਸਭ ਦਾ। ਪੱਥਰ ਵਿੱਚ ਵੀ ਰੋਟੀ ਦਿੰਦਾ, ਜਿਸ ਨੂੰ ਫਿਕਰ ਹੈ ਸਭ ਦਾ। ਤੇਰੇ ਅੰਦਰ ਵਸਦਾ ਹਰ ਜੀ, ਫਿਰਦਾ ਬਾਹਰ ਲੱਭਦਾ। ਰੱਖ ਭਰੋਸਾ ਉਸ ਤੇ ਜਿਸ ਦਾ ਹਰ ਥਾਂ ਚੱਕਰ ਚੱਲੇ। ਦਾਣੇ ਦਾਣੇ ਤੇ ਮੋਹਰ ਲਾ ਕੇ ਸਭ ਨੂੰ ਮਾਲਕ ਘੱਲੇ, ਫਿਰ ਵੀ ਬੰਦਾ ਲਾਲਚ ਦੇ ਵਿੱਚ ਰੋਜ਼ ਹੀ ਅੱਡਦਾ ਪੱਲੇ। ਲਹਿਰਾਂ ਵਿੱਚ ਵੀ ਮੱਛੀ ਪਾਲੇ, ਲਹਿਰਾਂ ਵਿੱਚ ਵੀ ਮੱਛੀ ਪਾਲੇ, ਰੱਖ ਪਾਣੀ ਵਿੱਚ ਦਾਣਾ। ਲਹਿਰਾਂ ਵਿੱਚ ਵੀ ਮੱਛੀ ਪਾਲੇ, ਰੱਖ ਪਾਣੀ ਵਿੱਚ ਦਾਣਾ। ਉਸ ਦੇ ਹੱਥ ਵਸ ਸਾਰਾ ਕੁਝ ਹੈ, ਤੇਰਾ ਆਉਣਾ ਜਾਣਾ। ਉਸ ਦੇ ਹੱਥ ਵਸ ਸਾਰਾ ਕੁਝ ਹੈ, ਤੇਰਾ ਆਉਣਾ ਜਾਣਾ। ਉਸ ਦੇ ਹੁਕਮ ਬਿਨਾਂ ਨਾ ਕੁਝ ਵੀ, ਨਾ ਕੋਈ ਚੁਸਤੀ ਚੱਲੇ। ਦਾਣੇ ਦਾਣੇ ਤੇ ਮੋਹਰ ਲਾ ਕੇ ਸਭ ਨੂੰ ਮਾਲਕ ਘੱਲੇ, ਫਿਰ ਵੀ ਬੰਦਾ ਲਾਲਚ ਦੇ ਵਿੱਚ ਰੋਜ਼ ਹੀ ਅੱਡਦਾ ਪੱਲੇ। ਇੱਕ ਬੂੰਦ ਜਦੋਂ ਹੈ ਵਰ੍ਹਦੀ, ਪਿਆਸ ਬੰਬੀਹੇ ਬੁਝਦੀ। ਇੱਕ ਬੂੰਦ ਜਦੋਂ ਹੈ ਵਰ੍ਹਦੀ, ਪਿਆਸ ਬੰਬੀਹੇ ਬੁਝਦੀ। ਨਾ ਖੂਹਾਂ ਦਾ ਪਾਣੀ ਪੀਵੇ, ਨਾ ਝੀਲਾਂ ਦੀ ਸੁਝਦੀ। ਦੋਸ਼ ਨਾ ਦਿੰਦਾ ਉਸ ਮਾਲਕ ਨੂੰ, ਦੋਸ਼ ਨਾ ਦਿੰਦਾ ਉਸ ਮਾਲਕ ਨੂੰ, ਰਜ਼ਾ ਦੇ ਵਿੱਚ ਹੀ ਚੱਲੇ। ਦਾਣੇ ਦਾਣੇ ਤੇ ਮੋਹਰ ਲਾ ਕੇ ਸਭ ਨੂੰ ਮਾਲਕ ਘੱਲੇ, ਫਿਰ ਵੀ ਬੰਦਾ ਲਾਲਚ ਦੇ ਵਿੱਚ ਰੋਜ਼ ਹੀ ਅੱਡਦਾ ਪੱਲੇ। ਸਬਰਾਂ ਵਾਲਾ ਫਲ ਹੈ ਮਿੱਠਾ, ਸਬਰਾਂ ਵਾਲਾ ਫਲ ਹੈ ਮਿੱਠਾ, ਛੱਡ ਦੇ ਕੱਲ੍ਹ ਦੀਆਂ ਫਿਕਰਾਂ।
ਸਬਰਾਂ ਵਾਲਾ ਫਲ ਹੈ ਮਿੱਠਾ, ਛੱਡ ਦੇ ਕੱਲ੍ਹ ਦੀਆਂ ਫਿਕਰਾਂ। ਦੁੱਖ ਸੁੱਖ ਦੋਵੇਂ ਨਾਲ ਹੀ ਚੱਲਦੇ, ਜਿਉਂ ਫੁੱਲ ਤੇ ਕੰਡੇ ਕਿੱਕਰਾਂ। ਚਿੰਤਾ ਦਿਲ ਚੋਂ ਲਾਹ ਲੈ ਹਰ ਪਲ, ਚਿੰਤਾ ਦਿਲ ਚੋਂ ਲਾਹ ਲੈ ਹਰ ਪਲ, ਰੂਹ 'ਚ ਵਾਹਿਗੁਰੂ ਚੱਲੇ। ਦਾਣੇ ਦਾਣੇ ਤੇ ਮੋਹਰ ਲਾ ਕੇ ਸਭ ਨੂੰ ਮਾਲਕ ਘੱਲੇ। ਫਿਰ ਵੀ ਬੰਦਾ ਲਾਲਚ ਦੇ ਵਿੱਚ ਰੋਜ਼ ਹੀ ਅੜਦਾ ਪੱਲੇ, ਫਿਰ ਵੀ ਬੰਦਾ ਲਾਲਚ ਦੇ ਵਿੱਚ ਰੋਜ਼ ਹੀ ਅੜਦਾ ਪੱਲੇ। ਸੋ ਤੁਸੀਂ ਦੱਸਣਾ ਹੈ ਜੀ ਕਿ ਤੁਹਾਨੂੰ ਇਹ ਗੀਤ ਕਿੱਦਾਂ ਲੱਗਿਆ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਕੋਸ਼ਿਸ਼ ਇਹ ਹੁੰਦੀ ਹੈ ਕਿ ਬੜਾ ਸਾਫ਼ ਸੁਥਰਾ ਲਿਖਿਆ ਜਾਵੇ, ਸੁਣਾਇਆ ਜਾਵੇ ਤੇ ਤੁਸੀਂ ਵੀ ਕੋਸ਼ਿਸ਼ ਕਰੋ ਕਿ ਜ਼ਰੂਰ ਕੁਝ ਨਾ ਕੁਝ ਲਿਖਦੇ ਰਹੋ। ਜਦੋਂ ਅਸੀਂ ਸੋਹਣਾ ਪੜ੍ਹਦੇ ਹਾਂ, ਸੋਹਣਾ ਲਿਖਦੇ ਹਾਂ, ਤਾਂ ਸਾਡੇ ਵਿਚਾਰ ਵੀ ਉੱਦਾਂ ਦੇ ਹੀ ਹੋ ਜਾਂਦੇ ਨੇ, ਅਸੀਂ ਕਿਸੇ ਨੂੰ ਜੋ ਦੱਸਣ ਜੋਗੇ ਹੋ ਜਾਂਦੇ ਹਾਂ, ਹੈ ਨਾ। ਸੋ ਪਰਮਾਤਮਾ ਸਭ 'ਤੇ ਮਿਹਰ ਕਰੇ, ਸਭ ਨੂੰ ਤੰਦਰੁਸਤੀਆਂ ਬਖਸ਼ੇ ਜੀ। ਧੰਨਵਾਦ ਜੀ।